ਮੰਡੀ ਵਾਲੇ ਨੂੰ ਆਖੋ ਸਾਨੂੰ ਮਸ਼ੀਨ ਲਿਆ ਕੇ ਦੇ, ਕਿਸਾਨਾਂ ਨੂੰ ਜਵਾਬਦੇਹੀ ਕਰੀਏ ਅਸੀਂ।
ਜ਼ਿਮੀਦਾਰ ਜਾਂ ਤਾਂ ਇਹ ਹੈ ਨਾ ਕਿ ਬਣਾ ਕੇ ਲੈ ਜਾਂਦਾ ਹੈ, ਚੁੱਕ ਕੇ ਤਾਂ ਉਹ ਹੀ ਲਿਆਇਆ ਨਾ, ਬੀਜ ਸਰਕਾਰ ਨੇ ਦਿੱਤੇ ਹੈ, ਸਪਰੇ ਸਰਕਾਰ ਨੇ ਦਿੱਤੀ ਹੈ, ਟੈਕਸ।
ਬੀ ਕਿੰਨੇ ਦਿੱਤਾ? ਬੀ ਬੀ ਦਾ ਟੈਕਸ ਕਿੰਨੇ ਲਿਆ? ਤੇ ਤੁਸੀਂ ਤੁਸੀਂ ਫ੍ਰੀ ਨਰਮਾ ਨਹੀਂ ਲੈਂਦੇ ਪਏ।
ਕਿ ਨਾਮ ਕੀ ਹੈ, ਕਿਹੜਾ ਪਿੰਡ ਹੈ?
ਮੇਰਾ ਰਾਮ ਰੱਖਾ ਜੀ ਨਾਮ ਹੈ।
ਹਾਂਜੀ।
ਮੈਨੂੰ ਅੱਜ ਤਿੰਨ ਦਿਨ ਹੋ ਗਏ ਇੱਥੇ ਖੱਜਲ ਖਰਾਬ ਹੁੰਦੇ ਨੂੰ।
ਅੱਛਾ,
ਇੱਕ ਬੰਦਾ ਮਗਰ ਰੋਟੀ ਰੋਜ਼ ਲਿਆਉਂਦਾ, ਘਰੇ ਜਾਂਦਾ, ਘਰੇ ਆਉਂਦਾ, ਇੱਥੇ ਪਾਲੇ ਮੈਂ ਮਰਿਆ ਹੁੰਦਾ। ਬੁੱਢਾ ਬੰਦਾ ਹੈਗਾ, ਤਿੰਨ ਦਿਨ ਹੋ ਗਏ ਅੱਜ ਖਰਾਬ ਹੁੰਦੇ ਨੂੰ। ਬਹੁਤ ਖਰਾਬ ਕਰਿਆ ਜੀ, ਹੱਥ ਮਾਰ ਕੇ ਸਿੱਧੇ ਵੇਖਦੇ ਨਹੀਂ, ਭੱਗ- ਅੱਗੇ ਟੱਪ ਜਾਂਦੇ ਆ।
ਕੀ ਕਹਿੰਦੇ ਕੀ ਹੈ?
ਤੇ ਕੱਲ ਸਾਰੇ ਪੰਦਰਾਂ ਵੀਹ ਨਗ ਲਏ ਆ ਡੇਢ ਸੌ ਦੋ ਸੌ ਚੋਂ ਪੰਦਰਾਂ ਵੀਹ ਨਗ ਲਏ, ਉਹ ਅੱਧੇ ਉਹ ਜੀ ਅੱਧੇ ਪੁੱਠੇ ਕੱਢਦੇ, ਕੋਈ ਪੰਜ ਸੱਤ ਲਾਏ ਆ। ਅੱਜ ਫੇਰ ਇਹਨਾਂ ਉਹੀ ਕੰਮ ਕਰਿਆ। ਅੱਜ ਆਉਂਦੇ ਪਹਿਲ ਪੌਦੇ ਹੱਥ ਮਾਰ ਕੇ ਤੇ ਕਹੇ ਤਾਂ ਨਹੀਂ ਲੈਣਾ, ਅੱਗੇ ਚੱਲਣ ਲੱਗੇ। ਮੈਂ ਜੀ ਇਹਨਾਂ ਰੋਕਤਾ, ਮੈਂ ਕਿਹਾ ਸਰ ਜ਼ਿਆਦਾ ਵੱਢ ਨਾਲ ਲਿਓ, ਮੈਂ ਬੋਲੀ ਬੰਦ ਕਰ ਦਿਓ। ਸਾਰੇ ਜ਼ਿਮੀਂਦਾਰ ਖੱਜਲ ਖਰਾਬ ਕਰ ਜਾਂਦੇ ਆ ਵੀ ਜਾਂ ਬੋਲੀ ਬੰਦ ਕਰ ਦਿਓ। ਇਸ ਕਰਕੇ ਅੱਜ ਅੱਜ ਇਹਨਾਂ ਨੂੰ ਰੋਕਿਆ ਜੀ ਵੀ ਸਾਡਾ ਫੈਸਲਾ ਸਰਕਾਰ ਕਰੇ, ਸਹੀ ਕਰੇ।
ਸੁਖਦੇਵ ਸਿੰਘ ਜੀ।
ਅੱਛਾ।
ਭਾਗਸਰ ਪਿੰਡ ਆਪਣਾ ਜੀ।
ਕੀ ਹੈ ਕਿ ਨਰਮੇ ਮੰਡੀ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਨਰਮੇ ਦੀ ਜਿਹੜੀ ਖਰੀਦ ਨਹੀਂ ਹੋ ਰਹੀ?
ਇਹ ਬਾਊ ਜੀ ਬਿਨਾਂ ਵੇਖੇ ਤੋਂ ਲੱਤ ਮਾਰ ਕੇ ਅੱਗੇ ਚਲੇ ਜਾਂਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ ਗੀ, ਕੋਈ ਨਾ ਕੋਈ ਸਿਸਟਮ ਹੈ ਨਹੀਂਗਾ ਜੀ। ਤੇ ਸਰਦਾਰ ਜੀ ਜਿਹੜੇ ਆ, ਇਹ ਤਾਂ ਬਿਲਕੁਲ ਤੀਜਾ ਚੌਥਾ ਦਿਨ ਹੋ ਗਿਆ ਸਾਨੂੰ ਖਰਾਬ ਕਰਦੇ ਨੂੰ। ਰਾਤ ਨੂੰ ਜ਼ਿਮੀਂਦਾਰ ਸਰ ਸਾਰਾ ਦਿਨ ਬੈਠੇ ਤੇ ਠੰਡ ਜੀ, ਸੁਬਾਹ ਆਣ ਕੇ ਉਹਨਾਂ ਦਾ ਨਮ- ਨਰਮਾ ਕੈਂਸਲ ਕਰ ਦਿੰਦੇ ਜੀ। ਉਹਨਾਂ ਦਾ ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਵੀ ਇਸ ਵਜ੍ਹਾ ਤੋਂ ਕੈਂਸਲ ਕਰਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ, ਕੋਈ ਸਿਸਟਮ ਨਹੀਂਗਾ। ਕਈ ਬੰਦੇ ਕਿਰਾਏ ਤੇ ਲਿਆਣ ਕੇ ਇੱਥੇ ਦੋ ਦੋ ਤਿੰਨ ਤਿੰਨ ਦਿਨਾਂ ਕਿਰਾਇਆ ਭਰਦੇ ਆ, ਵੀਹ ਵੀਹ ਰੁਪਏ ਉਹਨਾਂ ਨੇ ਚੁਗਾਈ ਭਰੀ ਹੈ ਜੀ, ਤੇ ਫੇਰ ਵੀ ਉਹਨਾਂ ਦਾ ਨਰਮਾ ਉਹ ਬਿਨਾਂ ਮੁੱਲ ਲਾਏ ਤੋਂ, ਬਿਨਾਂ ਗਲਤੀ ਕੱਢੇ ਤੋਂ ਛੱਡ ਕੇ ਅੱਗੇ ਚਲੇ ਜਾਂਦੇ ਜੀ।
ਤੇ ਕੀ ਹੈ ਪਰੇਸ਼ਾਨੀ, ਕੀ ਹੈ ਫਿਰ ਫਾਰਮਰ ਨੂੰ, ਕਿਸਾਨ ਨੂੰ ਜਿਹੜਾ ਲੈ ਕੇ
ਪਰੇਸ਼ਾਨੀ ਜੀ ਇੱਕ ਤਾਂ ਤਿੰਨ ਤਿੰਨ ਦਿਨ ਰਾਤ ਜੀ ਠੰਡੇ ਬੈਠੇ ਰਹਿੰਦੇ, ਕਿਰਾਏ ਭਰਦੇ ਆ ਜੀ, ਚੁਗਾਈਆਂ ਭਰਦੇ ਆ ਜੀ, ਫੇਰ ਵੀ ਕਿਸਾਨ ਦਾ ਨਰਮਾ ਨਹੀਂ ਖਰੀਦਿਆ ਜਾਂਦਾ ਜੀ।
ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਦੇ ਨਾਲ ਹੈ।
ਸਰਕਾਰ ਨਾਲ ਹੋਵੇ ਤੇ ਫਿਰ ਅਸੀਂ ਖੱਜਲ ਖੁਆਰ ਹੋਈਏ। ਰੋਜ਼ਾਨਾ ਮੰਡੀ ਨੂੰ ਇੱਥੇ ਨੂੰ ਲੋਕ ਲਾਉਣਾ ਪੈਂਦਾ ਜੀ, ਰੋਜ਼ਾਨਾ ਨਾਲ ਲੜਨਾ ਪੈਂਦਾ ਜੀ, ਧਰਨੇ ਲਾਉਣੇ ਪੈਂਦੇ ਆ, ਮੀਟਿੰਗਾਂ ਕਰਕੇ ਬਾਅਦ ਚ ਫੇਰ ਮੁੱਕਰ ਜਾਂਦੇ ਜੀ। ਇੱਥੇ ਫੈਸਲਾ ਲੈਂਦੇ, ਬਾਅਦ ਚ ਫਿਰ ਮੁੱਕਰ ਜਾਂਦੇ ਜੀ।
Abohar Mandi ਤੋਂ ਬੁਰਾ ਹਾਲ ਹੈ।
ਕੀ ਹੱਲ ਕੀ ਹੈ ਫਿਰ ਇਹਦਾ, ਕੀ ਕਰੋਗੇ?
ਹੱਲ ਸਾਨੂੰ ਪ੍ਰੋਪਰ ਸਾਡਾ ਨਰਮੇ ਦੀ ਕੋਈ ਮਸ਼ੀਨ ਆਵੇ, ਉਹਨੂੰ ਦੇਖਿਆ ਜਾਵੇ ਕਿ ਇਹਦੇ ਵਿੱਚ ਕੀ ਕਮੀ ਆ, ਠੀਕ ਹੈ ਜੀ। ਤੇ ਬਾਕੀ ਜਿੰਨੀ ਡੇਲੀ ਦੀ ਬੋਲੀ ਹੁੰਦੀ ਆ, ਉਹਨੂੰ ਲਿਖਤੀ ਰੂਪ 'ਚ ਦੱਸਣ ਵੀ ਇੰਨੀਆਂ ਟਰਾਲੀਆਂ ਖਰੀਦੀਆਂ ਜੀ। ਢਾਈ ਸੌ ਟਰਾਲੀ ਤੱਕ ਅਸੀਂ ਤੇ ਪੱਚੀ ਟਰਾਲੀਆਂ ਨਹੀਂ ਖਰੀਦਦੇ ਡੇਲੀ।
ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਬਹੁਤ ਹੋ ਰਹੀ ਹੈ ਜੀ।
ਕੀ ਕਹਿਣਾ ਚਾਹੋਗੇ ਕਿ ਨਰਮਾ ਮੰਡੀ ਦੇ ਵਿੱਚ ਕਹਿੰਦੇ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਕਿਸਾਨ ਯੂਨੀਅਨ ਜਿਹੜੇ ਜਥੇਬੰਦੀਆਂ ਹੈਗੀਆਂ ਉਹਨਾਂ ਨੇ ਸੀਸੀਆਈ ਦੇ ਅਧਿਕਾਰੀ ਨੂੰ ਕਹਿੰਦੇ ਬੰਦੀ ਬਣਾ ਲਿਆ।
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਅਬੋਹਰ ਦੀ ਜਿਹੜੀ ਕਿੰਨੂ ਮੰਡੀ ਤੇ ਨਰਮਾ ਮੰਡੀ, ਕਿਸਾਨਾਂ ਦਾ ਇੱਥੇ ਕਤਲਗਾਹ ਬਣਾ ਬਣਿਆ ਹੋਇਆ ਹੈ।
ਜੋ ਕਿ- ਇਹ ਨਰਮਾ ਲੈ ਕੇ ਆਉਂਦੇ ਆ, ਪਹਿਲੇ ਦਿਨ ਰਾਤ ਨੂੰ ਇੱਥੇ ਆਉਣਾ ਪੈਂਦਾ, ਦੋ ਸੌ ਢਾਈ ਸੌ ਟਰਾਲੀਆਂ ਤੱਕ ਇੱਥੇ ਨਰਮੇ ਦੀ ਆ ਜਾਂਦੀਆਂ ਨੇ ਤੇ ਉਹਨਾਂ ਚੋਂ ਦਸ ਪੰਦਰਾਂ ਟਰਾਲੀਆਂ ਇਹ ਨਰਮੇ ਦੇ ਖਰੀਦ ਲੈਂਦੇ, ਉਹ ਵੀ ਫੈਕਟਰੀ ਤੋਂ ਵਾਪਸ ਆ ਜਾਂਦੀਆਂ। ਕਿੰਨੂ ਦੇ ਇਹ ਹਾਲਾਤ ਨੇ। ਅਬੋਹਰ ਦਾ ਜਿਹੜਾ ਸਾਰੀ ਵਿਵਸਥਾ ਉਹ ਚਰਮਰਾਈ ਹੋਈ ਹੈ। ਜਿਹੜੀ ਸਰਕਾਰ ਹੈ, ਇੱਕ ਪਾਸੇ ਤਾਂ ਵੱਡੇ ਵੱਡੇ ਹੋਰਡਿੰਗਸ ਲਾ ਕੇ ਵੀ ਸਰਕਾਰ ਤੁਹਾਡੇ ਦੁਆਰ, ਕਿਸ ਸਰਕਾਰ ਕਿਸਾਨ ਦੇ ਨਾਲ, ਨਾ ਸੈਂਟਰ ਗਵਰਨਮੈਂਟ ਹੈ ਨਾ ਸਟੇਟ ਗਵਰਨਮੈਂਟ ਹੈ। ਜਿਹੜੇ ਅਧਿਕਾਰੀ ਇੱਥੇ ਸੀਸੀਆਈ ਦੇ ਬੈਠੇ ਨੇ, ਆਪਣੀ ਮੋਨੋਪੋਲੀ ਚਲਾ ਰਹੇ ਨੇ। ਅਸੀਂ ਇਹਨਾਂ ਨੂੰ ਇੱਕ ਦਿਨ ਨੇ ਵੀਹ ਦਿਨ ਤੋਂ ਬੋਲੀ ਕੱਲ ਸ਼ੁਰੂ ਹੋਈ ਹੈ, ਉਹ ਵੀ ਇਹਨਾਂ ਇਹ ਸ਼ੁਰੂ ਕਰਵਾਈ। ਅਸੀਂ ਇਹਨਾਂ ਦਾ ਘਿਰਾਅ ਕੀਤਾ, ਵਿਜੀਲੈਂਸ ਟੀਮ ਆਈ ਸੀਗੀ, ਉਹਦਾ ਘਿਰਾਅ ਕੀਤਾ, ਇਹਨਾਂ ਦੇ ਜੀਐਮ ਦਾ ਘਿਰਾਅ ਕੀਤਾ। ਵੀਹ ਦਿਨਾਂ ਤੋਂ ਇਹਨਾਂ ਨੇ ਕੱਲ ਬੋਲੀ ਚਲਾਈ। ਕੱਲ ਇਹਨਾਂ ਨੇ ਅਠਾਈ ਨਗ ਖਰੀਦੇ, ਅਠਾਈ ਚੋਂ ਸਤਾਰਾਂ ਨਗ ਵਾਪਿਸ ਮੰਡੀ 'ਚ ਭੇਜ ਦਿੱਤੇ। ਹੁਣ ਦ- ਦੱਸੋ ਜੀ ਵੀ ਜ਼ਿਮੀਂਦਾਰ ਕਿੱਥੇ ਜਾਵੇ? ਇਹ ਜਿਹੜਾ ਨਰਮਾ ਹੈ, ਅਸੀਂ ਕੋਈ ਘਰੇ ਦਾ ਬਣਾਇਆ ਨਹੀਂਗਾ, ਖੇਤ ਚੋਂ ਪੈਦਾ ਹੋਇਆ ਹੈ। ਇਹਨਾਂ ਨੇ ਬੀਜ ਦਿੱਤੇ, ਉਹ ਨੋਨ ਬੀਟੀ ਬੀਜ ਸੀਗਾ, ਉਹਦੇ ਨਾਲ ਸੁੰਡੀ ਵੀ ਪੈ ਗਈ, ਕੁਝ ਝੱਖੜ ਝੱਲੇ ਬਹੁਤ ਆਏ, ਉਹਨਾਂ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵੀਹ ਰੁਪਏ ਸਾਨੂੰ ਚੁਗਾਈ ਪੈ ਗਈ। ਹੁਣ ਜੇ ਦਸ ਕੁਇੰਟਲ ਕੋਈ ਜ਼ਿਮੀਂਦਾਰ ਇੱਥੇ ਲ- ਨਰਮਾ ਲੈ ਕੇ ਆਉਂਦਾ ਤਾਂ ਪੰਦਰਾਂ ਸੌ ਰੁਪਏ ਦਸ ਕੁਇੰਟਲ ਦਾ ਉਹ ਕਿਰਾਇਆ ਲ- ਲੱਗ ਜਾਂਦਾ ਹੈ। ਤੇ ਉਹ ਦੋ ਦਿਨ ਜੇ ਉਹਦਾ ਟੈਂਪੂ ਇੱਥੇ ਰੁਕ ਗਿਆ ਤੇ ਉਹਦੇ ਤਿੰਨ ਹਜ਼ਾਰ ਉਹ ਪੈ ਗਿਆ ਤੇ ਚੁਗਾਈ ਪੈ ਗਈ। ਨਰ ਬੱਚ ਬਚਿਆ ਕੀ ਜੀ ਨਰਮੇ 'ਚ? ਨਰਮੇ 'ਚ ਕੁਝ ਨਹੀਂ ਬਚਿਆ। ਕਿਸਾਨ ਖੱਜਲ ਖੁ- ਅਹ ਖਰਾਬ ਨਹੀਂ ਹੋ ਰਹੇ, ਕਿਸਾਨ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਵੀ ਇਹ ਸਰਕਾਰ ਦੀ ਮੋਨੋਪੋਲੀ ਹੈ। ਕੋਈ ਸਰਕਾਰੀ ਨੁਮਾਇੰਦਾ ਵੇਖਣ ਵਾਲਾ ਨਹੀਂਗਾ। ਅਸੀਂ ਦੂਜੇ ਦਿਨ ਸਾਨੂੰ ਗੇਟ ਬੰਦ ਕਰਨਾ ਪੈਂਦਾ, ਦੋ ਘੰਟੇ ਬੋਲੀ ਚੱਲਦੀ ਹੈ, ਫਿਰ ਉਹੀ ਢਾਕ ਦੇ ਤਿੰਨ ਪਾਤ। ਇਹ ਦੂਜੇ ਦਿਨ ਕਹਿੰਦੇ ਵੀ ਸਾਡੇ ਕ੍ਰਾਈਟੇਰੀਆ ਤੇ ਪੂਰਾ ਨਹੀਂ ਉਤਰਦਾ। ਅਸੀਂ ਸਿੰਘ ਸਾਹਿਬ ਨੂੰ ਪੁੱਛਿਆ ਵੀ ਕੋਈ ਸਾਨੂੰ ਦੱਸੋ ਤਾਂ ਲੈਂਥ ਤਾਂ ਘਟ ਗਈ। ਮੈਂ ਸਾਨੂੰ ਤਾਂ ਲੈਂਥ ਬਹੁਤ ਜ਼ਿਆਦਾ ਲੱਗਦੀ ਹੈ, ਅੱਗੇ ਨਰਮੇ 'ਚ ਪੀਲੀ ਫੁੱਟੀ ਹੈ। ਭਾਈ ਸਾਹਿਬ, ਉਹ ਇਸ ਤਰ੍ਹਾਂ ਹੈ ਵੀ ਨਰਮੇ 'ਚ ਚਲੋ ਜ਼ਰੂਰ ਹੈ ਪੀਲੀ ਫੁੱਟੀ ਜ਼ਰੂਰ ਹੈ, ਪਰ ਸੈਂਟ ਪਰਸੈਂਟ ਪੀਲਾ ਨਰਮਾ ਨਹੀਂਗਾ। ਕੋਈ ਸਰਕਾਰ ਨੇ ਜਦੋਂ ਸਾਡਾ ਰੇਟ ਸਾਢੇ ਚਾਰ ਸੌ ਰੁਪਏ ਘੱਟ ਕਰਤਾ, ਇਹਨਾਂ ਦਾ ਖਰੀਦਣ ਦਾ ਬਣਦਾ ਜੀ ਵੀ ਖਰੀਦ ਕਰੇ, ਪਰ ਇਹ ਇਹਨਾਂ ਕਿਸਾਨਾਂ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਸੀਸੀਆਈ ਬਿਲਕੁਲ ਹੀ ਕਿਸਾਨਾਂ ਨੂੰ ਇਹਨੇ ਮਾਰਨ ਤੇ ਤੁਲੀ ਹੋਈ ਹੈ। ਇਹਨਾਂ ਅਸੀਂ ਇਹਨਾਂ ਦੇ ਖਿਲਾਫ ਕਿਸਾਨਾਂ 'ਚ ਬਹੁਤ ਜ਼ਿਆਦਾ ਰੋਸ ਹੈ। ਕੱਲ ਨੂੰ ਜੇ ਕੋਈ ਵੱਡੀ ਵਾਰਦਾਤ ਇਹਦੀ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸੀਸੀਆਈ ਦੀ, ਪੰਜਾਬ ਗਵਰਨਮੈਂਟ ਦੀ, ਸੈਂਟਰ ਗਵਰਨਮੈਂਟ ਦੀ ਹੋਵੇਗੀ ਜੀ।